ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ Deepak Arora, Ex president nagar panchayat Ajnala, owner Deepak electronics Ajnala. ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਆਪਣੇ ਕਾਂਗਰਸੀ ਭਾਈਚਾਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ, ਗੁਰਪੁਰਬ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਉਮੀਦ ਕਰਦਾ ਹਾਂ ਬਾਹਰ ਬੈਠੀਆਂ ਜਿੰਨੀਆਂ ਵੀ ਸੰਗਤਾਂ ਨੇ, ਜਿੰਨੇ ਵੀ ਮੇਰੇ ਸਮੂਹ ਪਰਿਵਾਰ ਨੇ, ਮੇਰੇ ਭਾਈਚਾਰੇ ਨੇ, ਜਿੰਨੇ ਵੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਮੇਰਾ ਸਮੂਹ ਭਾਈਚਾਰਾ ਹੈ, ਉਹ ਚਾਹੇ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੈ, ਮੈਂ ਸਮਝਦਾ ਵੀ ਗੁਰੂ ਨਾਨਕ ਦੇਵ ਜੀ ਦੀ ਹਰ ਇਨਸਾਨ ਦੇ ਉੱਤੇ ਬਹੁਤ ਕਿਰਪਾ ਹੈ, ਕਿਉਂਕਿ ਇਹ ਉਹੀ ਗੁਰੂ ਨੇ ਜਿਨ੍ਹਾਂ ਦੇ ਚਲਾਏ ਹੋਏ ਲੰਗਰਾਂ ਵਿੱਚ ਅੱਜ ਤੱਕ ਬਰਕਤ ਪੈ ਰਹੀ ਹੈ ਔਰ ਸਾਡੇ ਘਰਾਂ ਦੇ ਵਿੱਚ ਜੋ ਵੀ ਚੱਲ ਰਿਹਾ ਹੈ, ਇਹ ਗੁਰੂ ਨਾਨਕ ਦੇਵ ਜੀ ਗੁਰੂਆਂ ਦੀ ਦੇਣ ਆ। ਔਰ ਇਸ ਟਾਈਮ ਦੇ ਉੱਤੇ ਜਿਹੜੇ ਲੋਕਾਂ ਦਾ ਵਿਸ਼ਵਾਸ ਗੁਰੂਆਂ ਉੱਤੇ ਹੈਗਾ ਹੈ, ਜਿਨ੍ਹਾਂ ਲੋਕਾਂ ਦੀ ਗੁਰੂਆਂ ਦੇ ਨਾਲ ਲਗਨ ਨੇ, ਉਹ ਵੱਧ ਫੁੱਲ ਰਹੇ ਨੇ, ਉੱਪਰ ਨੂੰ ਜਾ ਰਹੇ ਨੇ। ਮੈਂ ਫਿਰ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਹਾਂ, ਜਿਸ ਤਰ੍ਹਾਂ ਤੁਹਾਡਾ ਲਗਨ ਗੁਰੂ ਮਹਾਰਾਜ ਨਾਲ ਜੁੜੀ ਹੋਈ ਆ, ਗੁਰੂ ਰਾਮਦਾਸ ਜੀ ਨਾਲ, ਗੁਰੂ ਨਾਨਕ ਦੇਵ ਜੀ ਨਾਲ ਜੁੜੀ ਹੋਈ ਆ, ਇਸ ਤਰ੍ਹਾਂ ਹੀ ਆਪਣੀ ਲਗਨ ਵਧਾਈ ਰੱਖੋ ਤੇ ਦੁਨੀਆ ਇੰਝ ਹੀ ਤਤਪਰ ਹੋ ਕੇ ਗਾਂਹ ਵਧਦੀ ਫਿਰੇ। ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।